ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਦਿਨਾਂ ਬਾਅਦ ਫੇਰ ਮੁਲਾਕਾਤ ਕਰਨ ਜਾ ਰਹੇ ਹਾਂ ਤੁਹਾਡੇ ਨਾਲ। ਕੁਝ ਰੁਝੇਵੇਂ ਸੀਗੇ ਤੇ ਅੱਜ ਹੀ ਨਾਸਿਕ ਮਹਾਰਾਸ਼ਟਰ ਤੋਂ ਇੱਕ ਉਦਯੋਗਪਤੀ ਵੀਰ, ਉਹਨਾਂ ਦਾ ਫੋਨ ਆਇਆ ਤੇ ਉਹਨਾਂ ਨੇ ਜਦੋਂ ਵਿਚਾਰ ਵਟਾਂਦਰਾ ਕੀਤਾ ਤਾਂ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਆਪਾਂ ਇਹ ਵੀਡੀਓ ਅੱਜ ਜਿਹੜੀ ਹੈ ਤੁਹਾਡੇ ਰੂਬਰੂ ਕਰੀਏ। ਉਮੀਦ ਕਰਦਾ ਵੀ ਤੁਹਾਨੂੰ ਪਸੰਦ ਆਏਗੀ। ਤਾਂ ਸਭ ਤੋਂ ਪਹਿਲਾਂ ਕੋਈ ਬੱਚਾ ਹੈ ਜਾਂ ਵੱਡਾ ਹੈ, ਉਹ ਆਪਣੀ ਫੋਕਸ ਵਧਾਉਣਾ ਚਾਹੁੰਦਾ, ਤਾਂ ਇਹ ਐਕਸਰਸਾਈਜ਼ਸ ਜਿਹੜੀਆਂ ਹੈਗੀਆਂ, ਇੱਕ ਜਾਂ ਦੋ ਮੈਂ ਦੱਸਣ ਜਾ ਰਿਹਾ ਤੁਹਾਨੂੰ। ਅੱਜ ਪਹਿਲੀ ਐਕਸਰਸਾਈਜ਼ ਕਰਾਵਾਂਗੇ, ਇਸ ਤੋਂ ਬਾਅਦ ਫਿਰ ਆਪਾਂ ਦੂਸਰੀ ਐਕਸਰਸਾਈਜ਼ ਕਰਾਂਗੇ। ਤਾਂ ਤੁਸੀਂ ਕੀ ਕਰਨਾ ਹੈਗਾ ਕਿ ਆਪਣੀ ਇਸ ਉਂਗਲੀ ਨੂੰ ਇਸ ਤਰ੍ਹਾਂ ਰੱਖ ਲੈਣਾ, ਸਿੱਧਾ ਰੱਖ ਲੈਣਾ ਤੇ ਕਿਸੇ ਇੱਕ ਆਬਜੈਕਟ ਦੇ ਉੱਤੇ ਇਹਨੂੰ ਫੋਕਸ ਕਰ ਲੈਣਾ। ਸਾਹਮਣੇ ਕੋਈ ਇੱਕ ਚੀਜ਼ ਦੇਖ ਕੇ ਵੀ ਉਹ ਤੁਹਾਨੂੰ ਦਿਸਦੀ ਹੋਵੇ ਤੇ ਇੱਕ ਅੱਖ ਬੰਦ ਕਰ ਲੈਣੀ। ਫਿਰ ਤੁਸੀਂ ਦੂਜੀ ਅੱਖ ਬੰਦ ਕਰਨੀ ਹੈ ਤੇ ਦੇਖਣਾ ਤੁਹਾਡੀ ਉਂਗਲੀ ਜਿਹੜੀ ਹੈ ਉਹ ਹਿਲਦੀ ਨਜ਼ਰ ਆਏਗੀ ਤੁਹਾਨੂੰ। ਕਦੇ ਉਂਗਲੀ ਇੱਧਰ ਜਾ ਰਹੀ ਹੋਏਗੀ, ਕਦੇ ਇੱਧਰ, ਲੇਕਿਨ ਤੁਹਾਡੀ ਉਂਗਲੀ ਖੜ੍ਹੀ ਹੋਏਗੀ। ਤਾਂ ਇਸ ਦੇ ਕਰਨ ਦੇ ਨਾਲ ਤੁਹਾਡੀ ਦੋਨੋਂ ਅੱਖਾਂ ਦੀ ਜਿਹੜੀ ਐਕਸਰਸਾਈਜ਼ ਹੋਏਗੀ ਤੇ ਸਾਡਾ ਫਿਜ਼ਿਕਸ ਦਾ ਫਿਨੋਮੀਨਨ ਪੈਰਲੈਕਸ, ਇਹ ਵੀ ਇਸ ਦੇ ਨਾਲ ਸਿੱਧ ਹੋਏਗਾ। ਤੇ ਇਹ ਇਸ ਤਰ੍ਹਾਂ ਤੁਸੀਂ ਕਰੋਗੇ, ਪੰਜ ਸੱਤ ਵਾਰੀ ਇਸ ਤਰ੍ਹਾਂ ਕਰਨਾ ਸ਼ੁਰੂ ਕਰੋ, ਹਰ ਰੋਜ਼ ਕਰੋ, ਸਵੇਰੇ ਉੱਠ ਕੇ ਕਰੋ, ਬਹੁਤ ਅੱਛਾ ਹੈ। ਘਾਹ ਦੇ ਉੱਤੇ ਨੰਗੇ ਪੈਰ ਤੁਰਦੇ ਹੋਏ ਫਿਰ ਇੱਕ ਦੋ ਵਾਰੀ ਇਹ ਐਕਸਰਸਾਈਜ਼ ਕਰੋ, ਤਾਂ ਤੁਸੀਂ ਆਪ ਮਹਿਸੂਸ ਕਰੋਗੇ ਇੱਕ ਹਫ਼ਤੇ ਦੇ ਵਿੱਚ ਵਿੱਚ ਵੀ ਕੀ ਫਰਕ ਆ ਰਿਹਾ। ਇਸ ਤੋਂ ਬਾਅਦ ਦੂਸਰੀ ਐਕਸਰਸਾਈਜ਼ ਲੈ ਕੇ ਛੇਤੀ ਹੀ ਫੇਰ ਮੈਂ ਹਾਜ਼ਰ ਹੋਵਾਂਗਾ। ਬਹੁਤ ਬਹੁਤ ਧੰਨਵਾਦ।